ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦੀਪ knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ ਔਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਜੀ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 8 ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ 5 ਕੁੰਡੇ ਐਕਸਟਰਾ ਲੈਣੇ ਆ। ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਚਾਰ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ। ਇਹਨਾਂ ਚਾਰ ਕੁੰਡਿਆਂ ਵਿੱਚੋਂ ਤਿੰਨ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਜੀ ਡਿਜ਼ਾਈਨ ਨੂੰ ਸੈੱਟ ਕਰਨ ਲਈ, ਔਰ ਇੱਕ ਕੁੰਡਾ ਆਪਾਂ ਐਕਸਟਰਾ ਰੱਖਣਾ। ਸਿੱਧੀ ਸਾਈਡ ਤੋਂ ਆਪਣਾ ਹੀ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਜੀ ਔਰ ਉਲਟੀ ਸਾਈਡ ਤੋਂ ਆਪਣਾ ਹੀ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਹੈ। ਫਸਟ ਸਿਲਾਈ ਇਸ ਡਿਜ਼ਾਈਨ ਦੀ ਉਲਟੀ ਸਾਈਡ ਤੋਂ ਜੀ, ਉਲਟੀ ਸਾਈਡ ਤੋਂ ਇਹ ਡਿਜ਼ਾਈਨ ਬਣਨਾ ਤਿਆਰ ਹੁੰਦਾ ਜੀ। ਕੋਈ ਵੀ ਬਾਰਡਰ ਬੁਣਾਈ ਕਰਨ ਤੋਂ ਬਾਅਦ ਇੱਕ ਸਿਲਾਈ ਫਸਟ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਜੀ। ਉਲਟੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਬਣਨਾ ਸ਼ੁਰੂ ਹੁੰਦਾ। ਇਸ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ ਜੀ। ਇਸ ਤੋਂ ਅੱਗੇ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ ਜੀ, 1, 2 ਔਰ 3। ਤਿੰਨ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਪੰਜ ਕੁੰਡੇ ਉਲਟੇ ਬੁਣਾਈ ਕਰਨੇ ਆ ਜੀ, 1, 2, 3, 4 ਔਰ 5। ਫਸਟ ਕੁੰਡਾ ਐਕਸਟਰਾ, ਇਸ ਨੂੰ ਛੱਡ ਕੇ ਬਾਕੀ 8 ਕੁੰਡਿਆਂ ਦਾ ਪੈਟਰਨ ਹੈ। ਇਹੀ 8 ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਨਾ ਜੀ। ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ ਬੁਣਾਈ ਕਰਨੇ ਆ, 2, 3, 4 ਔਰ 5। ਲਾਸਟ ਉੱਪਰ ਡਿਜ਼ਾਈਨ ਨੂੰ ਸੈੱਟ ਕਰਨ ਲਈ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ ਜੀ। ਦੋ ਡਿਜ਼ਾਈਨ ਆਪਾਂ ਇਸ ਦੇ ਵਿੱਚ ਬਣਾ ਰਹੇ ਹਾਂ। ਐਕਸਟਰਾ ਕੁੰਡਾ ਇੱਕ, ਇਸ ਨੂੰ ਸਲਿੱਪ ਕਰ ਲੈਣਾ। ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਰਹੇ ਹਾਂ। ਇੱਕ ਸਿਲਾਈ ਐਕਸਟਰਾ ਕੁੰਡਾ ਆਪਾਂ ਬੁਣਾਈ ਕਰ ਰਹੇ ਹਾਂ, ਇੱਕ ਸਿਲਾਈ ਸਲਿੱਪ ਕਰ ਰਹੇ ਹਾਂ ਜੀ। ਇਸ ਤੋਂ ਅੱਗੇ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ ਜੀ। ਇਸ ਤਰ੍ਹਾਂ ਤਿੰਨ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਥ੍ਰੈਡ ਕਰਨਾ ਹੈ ਆਪਣੀ ਸਾਈਡ, ਪੰਜ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਉੱਪਰੋਂ ਸਲਿੱਪ ਕਰ ਲੈਣਾ, ਥ੍ਰੈਡ ਬਾਹਰਲੀ ਸਾਈਡ ਕਰ ਦੇਣਾ। ਇਹਨਾਂ ਪੰਜ ਕੁੰਡਿਆਂ ਨੂੰ ਫੇਰ ਇਸੇ ਸਿਲਾਈ ਉੱਪਰ ਹੀ ਸਲਿੱਪ ਕਰ ਲੈਣਾ ਇਸ ਤਰ੍ਹਾਂ ਜੀ। ਥ੍ਰੈਡ ਆਪਣੀ ਸਾਈਡ ਕਰਨਾ, ਫੇਰ ਪੰਜ ਕੁੰਡੇ ਇਸੇ ਸਿਲਾਈ ਉੱਪਰ ਸਲਿੱਪ ਕਰ ਲੈਣੇ ਆ, ਥ੍ਰੈਡ ਬਾਹਰਲੀ ਸਾਈਡ ਕਰ ਦੇਣਾ। ਇਸ ਦੇ ਨਾਲ ਆਪਣੇ ਇਹ ਦੋ ਥ੍ਰੈਡ ਹੋ ਗਏ ਜੀ ਨੀਚੇ, 1 ਔਰ 2। ਇਹੀ 8 ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਨਾ। ਤਿੰਨ ਕੁੰਡੇ ਸਿੱਧੇ, ਥ੍ਰੈਡ ਆਪਣੀ ਸਾਈਡ ਕਰਨਾ, ਪੰਜ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਉੱਪਰੋਂ ਸਲਿੱਪ ਕਰ ਲੈਣਾ, ਥ੍ਰੈਡ ਬਾਹਰਲੀ ਸਾਈਡ ਕਰ ਦੇਣਾ। ਇਹਨਾਂ ਪੰਜਾਂ ਕੁੰਡਿਆਂ ਨੂੰ ਫੇਰ ਇਸੇ ਸਿਲਾਈ ਉੱਪਰ ਹੀ ਸਲਿੱਪ ਕਰ ਲੈਣਾ ਜੀ। ਥ੍ਰੈਡ ਆਪਣੀ ਸਾਈਡ ਕਰਕੇ ਪੰਜ ਕੁੰਡੇ ਫੇਰ ਇਸੇ ਸਿਲਾਈ ਉੱਪਰ ਸਲਿੱਪ ਕਰ ਦੇਣੇ ਆ। ਥ੍ਰੈਡ ਬਾਹਰਲੀ ਸਾਈਡ ਕਰਕੇ ਲਾਸਟ ਉੱਪਰ ਤਿੰਨ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਔਰ ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ, ਪੰਜ ਕੁੰਡੇ ਉਲਟੇ ਬੁਣਾਈ ਕਰਨੇ ਆ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਦੀਆਂ ਦੋਨੋਂ ਸਿਲਾਈਆਂ ਸੇਮ ਹੀ ਬੁਣਾਈ ਹੁੰਦੀਆਂ ਜੀ। ਤਿੰਨ ਕੁੰਡੇ ਸਿੱਧੇ ਇਸ ਤਰ੍ਹਾਂ ਔਰ ਪੰਜ ਕੁੰਡੇ ਉਲਟੇ ਬੁਣਾਈ ਕਰਨੇ ਆ। ਲਾਸਟ ਉੱਪਰ ਤਿੰਨ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਜੀ ਔਰ ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਚੌਥੀ ਸਿਲਾਈ ਇਸ ਡਿਜ਼ਾਈਨ ਦੀ ਲਾਸਟ ਸਿਲਾਈ ਹੈ ਜੀ। ਚਾਰ ਹੀ ਸਿਲਾਈਆਂ ਦਾ ਹੀ ਡਿਜ਼ਾਈਨ ਹੈ। ਇਸ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ। ਜੋ ਕੁੰਡੇ ਆਪਾਂ ਉਲਟੀ ਸਾਈਡ ਦੇ ਵਿੱਚ ਸਿੱਧੇ ਬੁਣਾਈ ਕੀਤੇ, ਇਹਨਾਂ ਨੂੰ ਸਿੱਧੀ ਸਾਈਡ ਦੇ ਵਿੱਚ ਸਿੱਧੇ ਬੁਣਾਈ ਕਰ ਦੇਣਾ। ਇਸ ਤੋਂ ਅੱਗੇ ਪੰਜ ਕੁੰਡੇ ਡਿਜ਼ਾਈਨ ਵਾਲੇ ਆ ਗਏ ਜੀ। ਇਹਨਾਂ ਵਿੱਚੋਂ ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਔਰ ਤੀਸਰੇ ਕੁੰਡੇ ਦੇ ਆਪਾਂ ਇਸ ਤਰ੍ਹਾਂ ਜੋ ਨੀਚੇ ਵਾਲੇ ਦੋ ਥ੍ਰੈਡ ਹੈ ਜੀ, ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਉੱਪਰ ਲੈਣਾ। ਇੱਕ ਕੁੰਡਾ ਇਹ ਸਿੱਧਾ ਬੁਣਾਈ ਕਰ ਦੇਣਾ, ਇਸ ਕੁੰਡੇ ਨੂੰ ਸਿਲਾਈ ਤੋਂ ਸਲਿੱਪ ਕਰ ਦੇਣਾ ਔਰ ਜੋ ਨੀਚੇ ਵਾਲੇ ਦੋ ਥ੍ਰੈਡ ਹੈ, ਇਹਨਾਂ ਨੂੰ ਵੀ ਸਿਲਾਈ ਤੋਂ ਸਲਿੱਪ ਕਰ ਦੇਣਾ। ਇਸ ਦੇ ਨਾਲ ਆਪਣਾ ਡਿਜ਼ਾਈਨ ਪੈ ਜਾਊਗਾ ਜੀ। ਇਸ ਦੇ ਨਾਲ ਵਾਲੇ ਦੋ ਕੁੰਡੇ ਸਿੱਧੇ, ਫਸਟ ਕੁੰਡਾ ਐਕਸਟਰਾ, ਇਸ ਨੂੰ ਛੱਡ ਕੇ ਬਾਕੀ 8 ਕੁੰਡਿਆਂ ਦਾ ਪੈਟਰਨ ਹੈ ਜੀ। ਤਿੰਨ ਕੁੰਡੇ ਸਿੱਧੇ ਬੁਣਾਈ ਕਰਨੇ ਆ, ਅੱਗੇ ਦੋ ਕੁੰਡੇ ਸਿੱਧੇ, ਇੱਕ ਕੁੰਡੇ ਉੱਪਰ ਡਿਜ਼ਾਈਨ ਪਾਉਣਾ, ਇਸ ਦੇ ਨਾਲ ਵਾਲੇ ਦੋ ਕੁੰਡੇ ਸਿੱਧੇ। ਇਹੀ ਡਿਜ਼ਾਈਨ ਆਪਾਂ ਪੈਟਰਨ ਰਿਪੀਟ ਕਰਨਾ। ਤਿੰਨ ਕੁੰਡੇ ਸਿੱਧੇ, ਅੱਗੇ ਡਿਜ਼ਾਈਨ ਵਾਲੇ ਪੰਜ ਕੁੰਡਿਆਂ ਵਿੱਚੋਂ ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਜੀ। ਅੱਗੇ ਜੋ ਨੀਚੇ ਆਪਾਂ ਦੋ ਥ੍ਰੈਡ ਰੱਖੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਲੈ ਲੈਣਾ। ਤੀਸਰਾ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਇਸ ਬੁਣਾਈ ਕੀਤੇ ਕੁੰਡੇ ਨੂੰ ਸਿਲਾਈ ਤੋਂ ਸਲਿੱਪ ਕਰ ਦੇਣਾ ਔਰ ਇਹਨਾਂ ਦੋਨੋਂ ਥ੍ਰੈਡਾਂ ਨੂੰ ਵੀ ਆਪਾਂ ਸਿਲਾਈ ਤੋਂ ਸਲਿੱਪ ਕਰ ਦੇਣਾ ਇਸ ਤਰ੍ਹਾਂ। ਇਸ ਦੇ ਨਾਲ ਆਪਣਾ ਹੀ ਡਿਜ਼ਾਈਨ ਬਣ ਜੂਗਾ ਜੀ। ਇਸ ਦੇ ਨਾਲ ਵਾਲੇ ਦੋ ਕੁੰਡੇ ਸਿੱਧੇ, ਅੱਗੇ ਲਾਸਟ ਉੱਪਰ ਆਪਣੇ ਤਿੰਨ ਕੁੰਡੇ ਸਿੱਧੇ ਆ ਜੀ। ਇਹਨਾਂ ਨੂੰ ਆਪਾਂ ਬੁਣਾਈ ਕਰ ਲੈਣਾ ਔਰ ਐਕਸਟਰਾ ਕੁੰਡਾ ਸਲਿੱਪ ਕਰ ਲੈਣਾ। ਦੋ ਸਲਾਈਆਂ ਸਿੱਧੀ ਸਾਈਡ ਤੋਂ, ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਉਲਟੀ ਸਾਈਡ ਤੋਂ ਰਿਪੀਟ ਕਰਦੇ ਜਾਣਾ ਜੀ। ਫਸਟ ਸਿਲਾਈ ਉਲਟੀ ਸਾਈਡ ਤੋਂ ਹੀ ਇਹ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਪ੍ਰੋਜੈਕਟ ਦੇ ਵਿੱਚ ਆਸਾਨੀ ਨਾਲ ਬਣਾਈ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।